ਹਰਮਨ ਸੇਖੋਂ, ਮੈਂ State General Secretary, Youth Congress Punjab.
ਜਿਹੜਾ ਧਰਨਾ ਲੱਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਧਰਨਾ ਵੇਖੋ ਜੀ, ਮਜਬੂਰਨ ਸਾਡੇ ਪੱਟੀ ਸ਼ਹਿਰ ਦੇ ਹਾਲਾਤ ਇਹੋ ਜਿਹੇ ਬਣ ਚੁੱਕੇ ਕਿ ਸਾਨੂੰ ਸੜਕਾਂ ਦੇ ਉੱਤੇ ਉਤਰਨਾ ਪਿਆ। ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਸਮੁੱਚੇ ਤੌਰ ਤੇ ਸ਼ਹਿਰ ਵਾਸੀਆਂ ਨੇ, ਦੁਕਾਨਦਾਰ ਭਰਾਵਾਂ ਨੇ, ਮਜ਼ਦੂਰ ਭਰਾਵਾਂ ਨੇ ਇਕੱਠੇ ਹੋ ਕੇ, ਕਿਉਂਕਿ ਜਿਹੜੀਆਂ ਰੋਜ਼ ਦੇ ਹਾਲਾਤ ਨੇ, ਰੋਜ਼ ਲੁੱਟਾਂ ਖੋਹਾਂ, ਚਾਹੇ ਦੁਕਾਨਾਂ ਤੇ ਸਾਡੇ ਜਿਹੜੇ ਭਰਾ ਬੈਠੇ ਆ ਦੁਕਾਨਦਾਰ, ਉਹ ਸੇਫ ਨਹੀਂ, ਪਤਾ ਹੀ ਨਹੀਂ ਕਿਹੜੇ ਪਾਸੇ ਗੋਲੀ ਆ ਜਾਣੀ, ਕਿਹਨੂੰ ਮਾਰ ਦੇਣਾ। ਇਸ ਦੇ ਨਾਲ ਨਾਲ ਜਿਹੜੇ ਖਰੀਦਦਾਰ ਵੀ ਆਉਂਦੇ ਆ, ਮੈਂ ਤੁਹਾਨੂੰ ਗੱਲ ਦੱਸਦਾ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ ਕਿ ਸੋਨਾ ਲੈਣ ਆਏ, ਖਰੀਦਣ ਤੋਂ ਬਾਅਦ ਉਹ ਵਿਚਾਰੇ ਨੇ ਮੁੰਦਰੀ ਜਿਹੜੀ ਸੀ ਆਪਣੀ ਉਂਗਲ 'ਚ ਪਾ ਲਈ, ਮੁੰਦਰੀ ਤੇ ਲੈ ਕੇ ਜਾਣੀ, ਨਾਲ ਉਹਦੀ ਉਂਗਲ ਵੱਢ ਕੇ ਨਾਲ ਲੈ ਗਏ। ਇਹੋ ਜਿਹੇ ਬੱਤਰ ਹਾਲਾਤ ਨੇ, ਪਰ ਇਹ ਐਗਜ਼ਾਮਪਲਾਂ ਬਹੁਤ ਜ਼ਿਆਦਾ ਨੇ, ਇੱਕ ਦਿਨ ਦੀ ਗੱਲ ਨਹੀਂ। ਇਹ ਰੋਜ਼ ਹੀ ਚਾਰ ਪੰਜ ਵਾਰਦਾਤਾਂ ਜਿਹੜੀਆਂ, ਸਹਿਮ ਦਾ ਜਿਹੜਾ ਮਾਹੌਲ ਬਣ ਗਿਆ ਵਾ, ਉਸ ਦੇ ਕਰਕੇ ਧਰਨਾ ਲਾਇਆ ਗਿਆ ਕਿ ਜਿਹੜਾ ਪੁ- ਪੁਲਿਸ ਪ੍ਰਸ਼ਾਸਨ ਜਿਹੜਾ ਸੁੱਤਾ, ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਾਂਭੇ। ਉਹਨਾਂ ਦੇ ਵੀ ਪਰਿਵਾਰ ਬੱਚੇ ਆ, ਉਹਨਾਂ ਦਾ ਜ਼ਿੰਮੇਵਾਰੀ ਬਣਦੀ ਆ ਕਿ ਸਾਨੂੰ ਸੁਰੱਖਿਅਤ ਰੱਖਣਾ। ਜਦੋਂ ਘਰਾਂ 'ਚੋਂ ਸਵੇਰੇ ਅਸੀਂ ਨਿਕਲਦੇ ਹਾਂ, ਸ਼ਾਮ ਨੂੰ ਇਹ ਪਤਾ ਨਹੀਂ ਹੁੰਦਾ ਕਿ ਕਿਸੇ ਘਰੇ ਵਾਪਸ ਜਾਣਾ ਵੀ ਹੈ ਕਿ ਨਹੀਂ ਜਾਣਾ। ਕਾਰੋਬਾਰੀ ਲੋਕ ਇੱਥੇ ਆਉਣਾ ਪਸੰਦ ਨਹੀਂ ਕਰਦੇ। ਜਿਨ੍ਹਾਂ ਦੇ ਇੱਥੇ ਕਾਰੋਬਾਰ ਚੱਲਦੇ ਸੀ, ਉਹ ਇੱਥੋਂ ਉਹਨਾਂ ਨੇ ਆਪਣਾ ਕਾਰੋਬਾਰ ਸ਼ਿਫਟ ਕੀਤਾ, ਚਾਹੇ ਉਹ ਦਿੱਲੀ ਚੱਲ ਗਏ, ਚਾਹੇ ਉਹ ਹੋਰ ਕਿਤੇ ਜਾ ਕੇ, ਪਰ ਉਹ ਪੱਟੀ ਰਹਿਣਾ ਪਸੰਦ ਨਹੀਂ ਕਰਦੇ। ਨਾਲ ਦੀ ਨਾਲ ਪੜ੍ਹੇ ਲਿਖੇ ਬੱਚੇ ਜਿਹੜੇ ਇੱਥੇ ਵਧੀਆ ਆਪਣਾ ਫਿਊਚਰ ਬਣਾ ਸਕ ਸਕਦੇ ਆ, ਉਹਨਾਂ ਦੇ ਮਾਂ ਪਿਓ ਨੇ ਕਿਹਾ ਵੀ ਇਹਨਾਂ ਨੂੰ ਬਾਹਰ ਭੇਜ ਦਈਏ, ਸਾਡੀਆਂ ਅੱਖਾਂ ਪਰੋਖੇ ਹੋ ਜਾਣਗੇ, ਪਰ ਇਹ ਤੇ ਹੈ ਨਾ ਸੇਫਟੀ ਤੇ ਸਿਕਿਉਰਿਟੀ ਤੇ ਉੱਥੇ ਹੋਊਗੀ। ਤੋ ਇਹੋ ਜਿਹੇ ਮਾੜੇ ਹਾਲਾਤ ਜਿਹੜੇ ਸਾਡੇ ਇਲਾਕੇ ਦੇ ਬਣ ਗਏ। ਡੀਐਸਪੀ ਸਾਹਿਬ ਛੁੱਟੀ ਤੇ ਨੇ, ਐਸਡੀਐਮ ਸਾਹਿਬ ਇੱਥੇ ਹੈਗੇ ਨਹੀਂ, ਉਹ ਵੀ ਐਡੀਸ਼ਨਲ ਚਾਰਜ ਜਿਹੜੇ ਭਿੱਖੀਵਿੰਡ ਵਾਲਿਆਂ ਨੂੰ ਦਿੱਤਾ, ਮਤਲਬ ਕਿ ਕੋਈ ਇੱਥੋਂ ਦਾ ਵਾਲੀ ਵਾਰਸ ਨਹੀਂ ਹੈਗਾ। ਸਾਡੇ ਮੰਤਰੀ ਸਾਹਿਬ ਨੇ ਜਿਹੜੇ ਹਲਕੇ ਦੇ, ਉਹ ਜਾ ਕੇ ਦਿੱਲੀ ਬੈਠੇ, ਦਿੱਲੀ ਪ੍ਰਚਾਰ ਕਰ ਰਹੇ ਆ, ਉੱਥੇ ਦੇ ਪ੍ਰਚਾਰ ਕਰ ਰਹੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਇੱਥੇ ਅੱਗ ਲੱਗੀ ਉਹ ਬੁਝਾਉਣੀ ਕਿਹਨੇ ਆ। ਲੋਕਾਂ ਨੇ ਫਤਵਾ ਦੇ ਕੇ ਉਹਨਾਂ ਨੂੰ ਵੋਟਾਂ ਪਾਈਆਂ ਸੀ ਤੇ ਉਹ ਬੜੀਆਂ ਆਸਾਂ ਉਮੀਦਾਂ ਸੀ ਕਿ ਉਹ ਪੱਟੀ ਇਲਾਕੇ ਦਾ ਕੁਝ ਚੰਗਾ ਕਰਨਗੇ। ਹੁਣ ਲੋਕ ਅੱਜ ਦੀ ਡੇਟ 'ਤੇ ਡਿਵੈਲਪਮੈਂਟ ਨਹੀਂ ਚਾਹੁੰਦੇ, ਉਹ ਇਕੱਲੀ ਇਹ ਚਾਹੁੰਦੇ ਆ ਕਿ ਸਾਡੀ ਸੇਫਟੀ ਜਿਹੜੀ ਆ, ਸਾਨੂੰ ਸੇਫਟੀ ਮਿਲ ਜੇ। ਇੰਨਾ ਹੀ ਲੋਕ ਇਹੋ ਹੀ ਬੇਨਤੀ ਕਰਦੇ ਤੇ ਇਹੋ ਹੀ ਚਾਹੁੰਦੇ ਆ। ਪਰ ਜਦੋਂ ਇਹ ਵੀ ਨਹੀਂ ਗੱਲ ਬਣੀ ਤੇ ਉਸ ਤੋਂ ਬਾਅਦ ਸਾਨੂੰ ਸੜਕਾਂ ਤੇ ਮਜਬੂਰ ਹੋਣਾ ਪਿਆ। ਹੁਣ ਸਾਡਾ ਭਾਈਚਾਰਾ ਇੱਕ ਵਾ, ਇਹੋ ਹੀ ਗੱਲ ਹੁੰਦੀ ਆ ਕਿ ਜਿੱਥੇ ਵੀ ਕਿਸੇ ਨੂੰ ਲੋੜ ਮਹਿਸੂਸ ਹੁੰਦੀ ਆ, ਸਾਰੇ ਇਕੱਠੇ ਹੋ ਕੇ ਉੱਥੇ ਪਹੁੰਚੋ, ਉਸ ਭਰਾ ਦਾ ਸਾਥ ਦਿਓ ਤੇ ਡਟ ਕੇ ਜਿਹੜੀ ਅਸੀਂ ਆਵਾਜ਼ ਆ, ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਰੱਖਾਂਗੇ ਤੇ ਫੇਰ ਹੀ ਸਾਡੇ ਸ਼ਹਿਰ ਦਾ, ਸਾਡਾ ਆਪਣਾ ਸ਼ਹਿਰ ਆ ਪੱਟੀ, ਸਾਡਾ ਇਲਾਕਾ, ਸਾਡੇ ਆਪਣੇ ਲੋਕ ਨੇ, ਸਾਡੇ ਆਪਣੇ ਪਰਿਵਾਰ ਨੇ, ਅਸੀਂ ਇੱਕ ਦੂਜੇ ਦੇ ਸਹਾਈ ਆ, ਇੱਕ ਦੂਜੇ ਦੇ ਦੁੱਖ ਦਰਦ ਦੇ ਵੰਡਣ ਦੇ ਵਿੱਚ ਅਸੀਂ ਇੱਕ ਦੂਜੇ ਦੇ ਨਾਲ ਆ।
ਕੀ ਨਾਂ ਆਪਣਾ ਜੀ?
ਮੇਰਾ ਨਾਮ ਕੁਲਪ੍ਰੀਤ ਸਿੰਘ। ਇਹ ਜੋ ਧਰਨਾ ਲੱਗਾ ਵਾ, ਇਹ ਪੰਜਾਬ ਸਰਕਾਰ ਦੇ ਖਿਲਾਫ ਲੱਗਾ ਵਾ।
ਲਾਲਜੀਤ ਭੁੱਲਰ ਦੇ ਖਿਲਾਫ ਲੱਗਾ ਵਾ, ਜੋ ਸ਼ਹਿਰ ਦੇ ਵਿੱਚ ਵਾਰਦਾਤਾਂ ਹੋਣ ਦੀਆਂ, ਜਿਨ੍ਹਾਂ ਵਿੱਚ ਲੁੱਟਾਂ, ਡਾਕੇ ਤੇ ਜਾਨੋਂ ਮਾਰਦੀ ਮਾਰਨ ਦੇ ਲਈ ਨੀਤ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਬੰਦੇ ਆ ਰਹੇ ਆ, ਜਿਹ 'ਚ ਖੁਦ ਮੇਰੇ ਘਰ ਵੀ ਚਾਰ ਅਣਪਛਾਤਿਆਂ ਨੇ ਆ ਕੇ ਮੇਰੇ ਤੇ ਹਮਲਾ ਕੀਤਾ, ਜਿਹਦੀ ਅਜੇ ਤੱਕ ਐਫ ਆਈ ਆਰ ਵੀ ਨਹੀਂ ਦਰਜ ਕੀਤੀ ਗਈ।
ਇਸ ਮੁੱਦੇ ਨੂੰ ਮਸਲੇ ਨੂੰ ਤੁਸੀਂ ਕੀ ਸਮਝਦੇ ਜੇ?
ਇਹ ਜੋ ਮੁੱਦਾ ਵਾ, ਇਹ ਨਿਕੰਮੀ ਸਰਕਾਰ ਆਪਾਂ ਆ ਸਕਦੇ ਹਾਂ, ਜਿਸ ਸਰਕਾਰ ਤੋਂ ਪ੍ਰਸ਼ਾਸਨ ਜਿਹੜੇ ਹੱਥ ਹੁੰਦਾ ਵਾ ਜਿਹੜਾ ਲੋਕਾਂ ਨੂੰ ਅਮਨ ਅਮਾਨ ਬਖਸ਼ਣਾ ਵੀ ਅਮਨ ਅਮਾਨ ਵਿੱਚ ਰਹਿਣ ਲਈ। ਅੱਜ ਸ਼ਹਿਰ ਇੰਨਾ ਡਰਿਆ ਪਿਆ ਵੀ ਰਾਤ ਨੂੰ ਨੀਂਦ ਨਹੀਂ ਆਉਣ ਦੀ। ਆਪਦੇ ਜ਼ਿੰਮੇਵਾਰੀ ਦੇ ਆਪਦੇ ਬੰਦੇ ਮੁਹੱਲਿਆਂ ਦੇ ਇਕੱਠੇ ਹੋ ਕੇ ਠੀਕਰੀ ਪਹਿਰੇ ਦੇਂਦਾ ਆ। ਕਿਉਂ ਦੇਣੇ ਪੈਂਦਾ ਆ? ਕਿਉਂਕਿ ਪੰਜਾਬ ਸਰਕਾਰ ਇੱਕ ਨਲਾਇਕ ਸਰਕਾਰ ਸਾਬਤ ਹੋਈ ਆ। ਇਹਦੇ 'ਚ ਕੋਈ ਦੋ ਰਾਇ ਨਹੀਂ ਕਿ ਸਾਡੇ ਹਲਕੇ ਦੇ ਜਿਹੜੇ ਮਿਨਿਸਟਰ ਸਾਹਿਬ ਸੀ, ਅੱਜ ਉਹ ਪਹਿਲਾਂ ਜਦੋਂ ਕੋਈ ਧਰਨਾ ਲੱਗਦਾ ਸੀ ਆਪ ਬਹਿੰਦੇ ਸੀ, ਹਰ ਕੰਮ ਦੇ ਵਿੱਚ ਲਾਈਵ ਹੋ ਜਾਂਦੇ, ਜਦੋਂ ਮਰਜ਼ੀ ਵੇਖੋ ਜਿੱਥੇ ਮਰਜ਼ੀ ਲਾਈਵ ਹੋ ਜਾਂਦੇ। ਅੱਜ ਉਹਨਾਂ ਨੂੰ ਆਪਦੇ ਪੱਟੀ ਹਲਕੇ ਬਾਰੇ ਕੁਛ ਨਹੀਂ ਦਿਖਦਾ, ਜਾ ਕੇ ਦਿੱਲੀ ਵੋਟਾਂ ਕਹਿੰਦਾ। ਪੱਟੀ ਹਲਕੇ ਤੇ ਪੂਰੀ ਜਾਣ ਪਛਾਣ ਬਣਾ ਲਈਏ ਲਾਲਜੀਤ ਭੁੱਲਰ ਜੀ, ਆਪਾਂ ਦਿੱਲੀ ਆਪਾਂ ਨੂੰ ਕੌਣ ਜਾਣਦਾ, ਠੀਕ ਹੈ ਨਾ? ਦਿੱਲੀ ਜਾ ਕੇ ਦਿੱਲੀ ਦਰਬਾਰ ਨੂੰ ਖੁਸ਼ ਨਾ ਕਰੋ। ਜਿਨ੍ਹਾਂ ਤੁਹਾਨੂੰ ਵੋਟਾਂ ਪਾਈਆਂ, ਜਿਨ੍ਹਾਂ ਹਲਕੇ 'ਚੋਂ ਜਿਤਾਇਆ, ਖਾਸ ਕਰਕੇ ਪੱਟੀ ਸ਼ਹਿਰ ਨੇ ਜਿਹਨੇ ਪੰਜ ਹਜ਼ਾਰ ਪੰਜ ਸੌ ਵੋਟ ਨਾਲ ਤੁਹਾਨੂੰ ਲੀਡ ਦਿੱਤੀ, ਉਹਨਾਂ ਦਾ ਤਾਂ ਖਿਆਲ ਕਰ ਲਓ। ਆਪਾਂ ਇਹ ਨਾ ਸੋਚੀਏ, ਮਤ ਸੋਚੀਏ ਵੀ ਆਪਾਂ ਨੂੰ ਪੈਸੇ ਨਾਲ ਜਿੱਤ ਜਾਂ ਕਿੱਦਾਂ। ਜਦੋਂ ਆਈਆਂ ਨਾ ਦੋ ਹਜ਼ਾਰ ਸਤਾਈ 'ਚ ਵੋਟਾਂ ਦੇ ਲੋਕਾਂ ਘਰੇ ਨਹੀਂ ਜੇ ਵੜਨ ਦੇਣਾ। ਇਹ ਕਰਕੇ ਇਸ ਇਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ, ਇਹ ਕਸੂਰ ਆ ਵੀ ਤੁਹਾਨੂੰ ਵੋਟਾਂ ਪਾ ਕੇ ਬਣਾਤਾ। ਬਾਕੀ ਜੋ ਵੀ ਆ ਤੁਸੀਂ ਵੇਖਣ ਦਾ ਜੇ, ਇਹ ਰੋਜ਼ਗਾਰ ਤੇ ਐਜੂਕੇਸ਼ਨ ਤੇ ਨਸ਼ਾ ਮੁਕਤ ਪੰਜਾਬ ਬਣਾਉਣ ਲਈ ਸਰਕਾਰ ਬਣੀ ਸੀ, ਜਿਹ 'ਚ ਇਹ ਇੱਕ ਨੰਬਰ ਦੇ ਵਿੱਚੋਂ ਜ਼ੀਰੋ ਵੀ ਨਹੀਂ ਹੈਗੀ। ਇਹਨਾਂ ਸਾਰਾ ਕੁਛ ਤਹਿਸ ਨਹਿਸ ਕਰਕੇ ਰੱਖਦਾ। ਅੱਜ ਦੁਕਾਨਦਾਰ ਜਿਹੜਾ ਆਪਦੀ ਦੁਕਾਨ ਇੱਕ ਮਿੰਟ ਨਹੀਂ ਛੱਡਦਾ, ਉਹ ਦੁਕਾਨਾਂ ਵਾਲੇ ਦੁਕਾਨਾਂ ਬੰਦ ਕਰਕੇ ਸਵੇਰ ਦੇ ਬੈਠੇ ਆ, ਜਿਨ੍ਹਾਂ ਨੂੰ ਅੱਜ ਲੱਖਾਂ ਨਹੀਂ ਕਰੋੜਾਂ ਰੁਪਈਆਂ ਦਾ ਘਾਟਾ ਪਿਆ ਵਾ। ਉਹ ਕੀ ਇਸ ਕਰਕੇ ਪੰਜਾਬ ਸਰਕਾਰ ਕਰਕੇ। ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਕੀ ਨਾਂ ਜੀ?
ਮੇਰਾ ਨਾਮ ਰਣਜੀਤ ਸਿੰਘ ਰਾਣਾ ਬੁੱਟਰ, ਕਿਸਾਨ ਕਾਂਗਰਸ ਪ੍ਰਧਾਨ, ਸ਼ਹਿਰ ਪੱਟੀ।
ਹਾਂਜੀ।
ਅੱਜ ਇਸੇ ਸੰਬੰਧ ਦੇ ਵਿੱਚ ਹੀ ਸਾਰੇ ਦੁਕਾਨਦਾਰ ਵੀਰ, ਸਾਰੇ ਜਥੇਬੰਦੀਆਂ, ਸਾਰੀਆਂ ਪਾਰਟੀਆਂ ਜਿੰਨੀਆਂ ਵੀ ਆ ਇਕੱਠੀਆਂ ਹੋਈਆਂ ਵੀ ਜਿਹੜੇ ਆ ਸ਼ਹਿਰ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਆ, ਇਹਨਾਂ ਦਾ ਬਹੁਤ ਲੋਕਾਂ ਦੇ ਵਿੱਚ ਖੌਫ ਬਣਿਆ ਪਿਆ ਆ। ਵੇਖੋ, ਕੋਈ ਬੰਦਾ ਸੇਫ ਨਹੀਂ। ਵੇਖੋ, ਜੇ ਕੋਈ ਬਾਜ਼ਾਰ ਜਾਂਦਾ ਆ ਤੇ ਉਹ ਨਹੀਂ ਸੇਫ, ਲੋਕ ਆਪਦੇ ਘਰਾਂ 'ਚ ਨਹੀਂ ਸੇਫ। ਇਸੇ ਕਰਕੇ ਪ੍ਰਸ਼ਾਸਨ ਨੂੰ ਹੀ ਅੱਜ ਜਗਾਉਣ ਦੇ ਲਈ ਇਹ ਧਰਨਾ ਰੱਖਿਆ ਗਿਆ ਕਿ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ, ਸਾਰਿਆਂ ਤੋਂ ਮੰਗ ਕਰਦੇ ਆ ਕਿ ਵੇਖੋ, ਸਰਕਾਰਾਂ ਤੋਂ ਵੀ ਮੰਗ ਕਰਦੇ ਆ ਵੀ ਜਿਹੜਾ ਇਹ ਸ਼ਹਿਰ ਦਾ ਸਿਸਟਮ ਖਰਾਬ ਹੋਇਆ ਪਿਆ ਆ, ਲੁੱਟਾਂ ਖੋਹਾਂ ਦਿਨ ਦੀ ਵੀ ਹੋ ਰਹੀਆਂ ਆ, ਇਹਨਾਂ ਨੂੰ ਕੋਈ ਨੱਥ ਪਾਈ ਜਾਵੇ ਤੇ ਜਿਹਦੇ ਨਾਲ ਜਿਹੜੇ ਸ਼ਹਿਰ ਵਾਸੀ ਆ ਉਹ ਆਪਦੀ ਸੁੱਖ ਦੀ ਜ਼ਿੰਦਗੀ ਬਤੀਤ ਕਰ ਸਕਣ।
ਸਰ, ਮੇਰਾ ਨਾਮ ਤਰੁਣ ਕੁਮਾਰ ਪੁਰੀ ਆ।
ਹਾਂਜੀ ਜੀ ਜੀ।
ਮੇਰੀ ਦੁਕਾਨ ਆ ਇਲੈਕਟ੍ਰੋਨਿਕ ਦੀ, ਨਿਊ ਸਤਿਗੁਰੂ ਇਲੈਕਟ੍ਰੋਨਿਕ। ਮੇਰੀ ਦੁਕਾਨ ਤੇ ਰਾਤ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਤਕਰੀਬਨ ਰਾਤ ਬਾਰਾਂ ਵੱਜ ਕੇ ਅਠਤਾਲੀ ਮਿੰਟ ਤੇ ਗੁਰੂ ਨਾਨਕ ਕਲੋਨੀ ਥਾਣੀ ਚਾਰ ਲੜਕੇ ਆਏ ਨੇ, ਜਿਨ੍ਹਾਂ ਨੇ ਮੇਰੀ ਦੁਕਾਨ ਦੀ ਛੱਤ ਦੇ ਉੱਪਰੋਂ ਦੀ ਮੌਂਟੀ ਦਾ ਗੇਟ ਤੋੜ ਕੇ ਅਤੇ ਗਰਿੱਲਾਂ ਵੱਢ ਕੇ ਮੇਰੀ ਦੁਕਾਨ ਤੇ ਅੱਠ ਬੈਟਰੀ ਅਤੇ ਬਾਰਾਂ ਇਨਵਰਟਰ ਅਤੇ ਇੱਕ ਸੌ ਚਾਲੀ ਕੰਸੀਡ ਲਾਈਟਾਂ ਅਤੇ ਐਲ ਸੀ ਡੀਆਂ, ਤਕਰੀਬਨ ਦਸ ਬਾਰਾਂ ਐਲ ਸੀ ਡੀਆਂ ਉਹ ਚੋਰੀ ਕਰਕੇ ਰਾਤ ਲੈ ਗਏ। ਔਰ ਮੈਂ ਇਸ ਪ੍ਰਤੀ ਪ੍ਰਸ਼ਾਸਨ ਤੋਂ ਜਦੋਂ ਆਪਣੀ ਦਰਖਾਸਤ ਲੈ ਕੇ ਗਿਆ ਪੁਲਿਸ ਥਾਣੇ ਅੰਦਰ, ਤੇ ਮੈਨੂੰ ਮੁੰਸ਼ੀ ਸਾਹਿਬ ਹੋਰਾਂ ਨੇ ਕਿਹਾ ਜੀ ਸਾਡੇ ਕੋਲ ਸਟਾਫ ਦੀ ਕਮੀ ਹੋਣ ਦੇ ਕਰਕੇ ਅਸੀਂ ਰਾਤ ਨੂੰ ਪਹਿਰਾ ਨਹੀਂ ਦੇ ਸਕਦੇ, ਕਿ ਤੁਹਾਨੂੰ ਆਪਣੇ ਆਪ ਤੁਸੀਂ ਆ ਦੁਕਾਨਾਂ ਦੀ ਰਾਖੀ ਕਰੋ। ਮੈਨੂੰ ਇਸ ਸਵਾਲ ਦਾ ਕੋਈ ਨਤੀਜਾ ਨਾ ਮਿਲਿਆ। ਫਿਰ ਮੈਂ ਬੜਾ ਦੁਖੀ ਪਰੇਸ਼ਾਨ ਹੋਇਆ। ਸ਼ਾਮੀ ਸਾਢੇ ਤਿੰਨ ਵਜੇ ਐਸ ਐਚ ਓ ਸਾਹਿਬ ਨੂੰ ਮਿਲਿਆ ਤਾਂ ਉਹਨਾਂ ਦਾ ਵੀ ਬਿਆਨ ਬਿਲਕੁਲ ਸੇਮ ਇਹੋ ਸੀ। ਇਸ ਪ੍ਰਤੀ ਅੱਜ ਇਹ ਸਾਰੇ ਭਰਾਵਾਂ ਨੇ ਰਲ ਮਿਲ ਕੇ ਇਕੱਠ ਕੀਤਾ ਵਾ ਕਿ ਇਹ ਅੱਜ ਰੋਸ ਜਿਹੜਾ ਧਰਨਾ ਦੇ ਰਹੇ ਆ ਸਾਰੇ ਭਰਾਵਾਂ ਨਾਲ। ਅੱਜ ਮੇਰਾ ਨੁਕਸਾਨ ਹੋਇਆ, ਕੱਲ੍ਹ ਕਿਸੇ ਹੋਰ ਦਾ ਹੋਏਗਾ। ਇਸ ਕਰਕੇ ਅੱਜ ਇਕਮੁੱਠ ਹੋ ਕੇ ਸਾਰੇ ਵੀਰ ਭਰਾਵਾਂ ਨੇ ਏਕਤਾ ਨਾਲ ਇਕੱਠ ਧਰਨਾ ਦਿੱਤਾ ਹੈ ਕਿ ਅਸੀਂ ਨਿਆਂ ਦਾ ਫੈਸਲਾ ਲੈਣਾ ਵਾ। ਇਸ ਥਾਣੇ ਨੂੰ, ਪੱਟੀ ਥਾਣੇ ਦੇ ਅੰਦਰ ਜਿਹੜਾ ਐਸ ਐਚ ਓ ਸਾਹਿਬ ਹੋਰੀਂ ਜੋ ਸੁੱਤੇ ਪਏ ਨੇ, ਉਹਨਾਂ ਨੂੰ ਜਗਾਉਣਾ ਹੈ ਕਿ ਸਾਡੀਆਂ ਜੋ ਭਰਾਵਾਂ ਦੀਆਂ ਜੋ ਰੋਜ਼ ਨਿੱਤ ਵਾਰਦਾਤਾਂ ਹੁੰਦੀਆਂ ਵਾ, ਕਿਸੇ ਦੀ ਚੋਰੀ ਹੋ ਜਾਂਦੀ, ਕਿਸੇ ਤੋਂ ਮੋਬਾਇਲ ਖੋਹਿਆ ਜਾਂਦਾ, ਕਿਸੇ ਨੂੰ ਕੋਈ ਸੱਟਾਂ ਫੇਟਾਂ ਲਾਈ ਜਾਂਦੀਆਂ ਨਾ, ਇਹਦਾ ਨਿਜਾਤ ਦਵਾਇਆ ਜਾਏ। ਪੁਲਿਸ ਪ੍ਰਸ਼ਾਸਨ ਜੋ ਖੁਦ ਕੁਛ ਕੰਮ ਨਹੀਂ ਕਰ ਰਿਹਾ ਸੀ, ਇਸ ਪ੍ਰਤੀ ਅੱਜ ਅਸੀਂ ਇਸ ਪ੍ਰਤੀ ਧਰਨਾ ਦਿੱਤਾ ਸਾਰੇ ਭਰਾਵਾਂ ਨਾਲ ਮਿਲ ਕੇ ਕਿ ਸਾਰਿਆਂ ਦਾ ਸਹਿਯੋਗ ਮੰਗਿਆ ਵਾ ਕਿ ਅਸੀਂ ਨਿਆਂ ਕਰਦੇ ਹਾਂ ਕਿ ਸਾਡੀ ਇਹ ਦੂਰ ਤੱਕ ਆਵਾਜ਼ ਪਹੁੰਚਾਈ ਜਾਵੇ। ਅਸੀਂ ਪੱਤਰਕਾਰ ਭਾਈਚਾਰੇ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਸਾਰੇ ਵੀਰਾਂ ਨੇ ਰਲ ਮਿਲ ਕੇ ਸਹਿਯੋਗ ਦਿੱਤਾ ਅਤੇ ਸਾਡੇ ਭਰਾਵਾਂ ਦੀ ਮੰਗ ਨੂੰ ਬਹੁਤ ਉੱਚੀ ਤੱਕ ਸਾਨੂੰ ਇਹ ਅੱਜ ਇਕੱਠ ਕਰਕੇ ਸਾਡਾ ਇਹ ਧਰਨੇ ਨੂੰ ਕਾਮਯਾਬ ਰੱਖਿਆ।
ਇਹ ਤੁਹਾਡਾ ਨੁਕਸਾਨ ਕਿੰਨਾ ਕੁ ਹੋਇਆ ਜੀ?
ਮੇਰਾ ਜੀ ਤਿੰਨ ਲੱਖ ਦਾ ਨੁਕਸਾਨ ਹੋ ਗਿਆ। ਤੇ।
ਮੇਰਾ ਨਾਮ ਰਜਿੰਦਰ ਸਿੰਘ ਕੇਪੀ ਹੈ ਜੀ। ਸਾਡਾ ਬਾਬਾ ਇਲੈਕਟ੍ਰੋਨਿਕ ਸ਼ੋਰੂਮ ਆ ਬਾਹਮਣੀ ਵਾਲੇ ਚੌਂਕ 'ਚ।
ਹਾਂਜੀ ਜੀ। ਕੋਈ ਦਿਨ ਤੁਹਾਡੇ ਚ- ਸ਼ੋਰੂਮ 'ਚ ਚੋਰੀ ਹੋਈ, ਉਹਦਾ ਕੀ ਮਸਲਾ ਸਾਰਾ ਦੱਸੋ ਜੀ।
ਮੈਂ ਤੇ ਇਹਨੂੰ ਚੋਰੀ ਨਹੀਂ ਕਹੂੰਗਾ ਜੀ, ਡਾਕਾ ਹੀ ਹੈ ਜੀ। ਸਾਡਾ ਚੌਕੀਦਾਰ ਸੀ ਉੱਥੇ, ਰਾਤ ਸੁੱਤਾ ਸੀ, ਉਹਨੂੰ ਬੰਨ੍ਹ ਕੇ ਸਾਰਾ ਸਮਾਨ ਲੁੱਟ ਕੇ ਲੈ ਗਏ ਆ ਜੀ। ਪੁਲਿਸ ਕੋਲ ਰਿਪੋਰਟ ਵੀ ਕਰਾਈ ਹੈ, ਰਿਪੋਰਟ ਇਹਨਾਂ ਲਿਖੀ ਹੈ ਜੀ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ, ਮਾੜੀ ਮੋਟ ਕਾਰਵਾਈ ਹੋਈ ਅੱਖਾਂ ਪੂੰਝਣ ਵਾਸਤੇ, ਉਸ ਤੋਂ ਬਾਅਦ ਕੋਈ ਨਹੀਂ ਹੈ ਜੀ। ਸਾਰਾ ਇਹਨਾਂ ਨੂੰ ਲਗਭਗ ਇਹਨਾਂ ਨੂੰ ਡਿਸਕਲੋਜ਼ ਹੀ ਹੈ, ਸਾਰਾ ਪਤਾ ਹੀ ਹੈ ਜੀ। ਪਰ ਹੁਣ ਅੱਗੇ ਕੀ ਕਾਰਵਾਈ ਕਰਦੇ, ਕੀ ਨਹੀਂ ਕਰਦੇ, ਸਾਨੂੰ ਨਹੀਂ ਪਤਾ, ਨਾ ਸਾਡੇ ਨਾਲ ਕੋਈ ਇਹਨਾਂ ਦਾ ਰਾਬਤਾ ਜੀ।
ਜਿਹੜਾ ਧਰਨਾ ਲੱਗਾ ਜੀ, ਕਿ- ਕਿਹੜੇ ਸੰਬੰਧ 'ਚ ਲੱਗਾ ਧਰਨਾ ਜੀ?
ਧਰਨਾ ਦੇ ਇਹ ਲੁੱਟਾਂ ਖੋਹਾਂ ਜੋ ਉੱਥੋਂ ਚੋਰੀ ਹੋਣੀਆਂ ਸ਼ੁਰੂ ਹੋਈਆਂ, ਸਾਰੇ ਸ਼ਹਿਰ 'ਚ ਹੀ ਫੈਲ ਗਈਆਂ ਜੀ। ਕਦੀ ਇੱਕ ਦੁਕਾਨ ਲੁੱਟੋ, ਕਦੀ ਦੂਜੀ ਲੁੱਟੋ, ਕਿਸੇ ਦਾ ਮੋਬਾਈਲ ਖੋਹ ਲਓ, ਕਦੇ ਪੈਸੇ ਖੋਹ ਲਓ, ਕਿਸੇ ਦੇ ਘਰੇ ਪੈ ਜਾਓ ਜਾ ਕੇ ਦਾਤਰ ਲੈ ਗਏ। ਤੇ ਲੋਕ ਸਾਰਾ ਸ਼ਹਿਰ ਤੰਗ ਆ ਕੇ ਉਹਨਾਂ ਆਲਰੇਡੀ ਸਾਰੇ ਸ਼ਹਿਰ ਦੇ ਦੁਕਾਨਦਾਰਾਂ ਨੇ ਧਰਨਾ ਲਾਇਆ ਹੋਇਆ ਵਾ। ਸਾਰਾ ਸ਼ਹਿਰ ਪੱਟੀ ਅੱਜ ਧਰਨੇ ਦੇ ਵਿੱਚ ਬੈਠਾ ਵਾ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਜੀ। ਇਹਨਾਂ ਨੇ ਬੇੜਾ ਗਰਕ ਕਰਕੇ ਹੋਏ, ਬਹੁਤ ਬੁਰਾ ਹਾਲ ਆ ਗਰਾਊਂਡ ਲੈਵਲ ਤੇ, ਲੋਕੀ ਬਹੁਤ ਦੁਖੀ ਹੈ ਜੀ।
ਇਸ ਕਰਕੇ ਕਿਤੇ ਗਰਾਊਂਡ ਲੈਵਲ ਤੇ ਕਿਤੇ ਇਹਨਾਂ ਨੂੰ ਸੀ I D ਨਹੀਂ ਹੁੰਦੀ ਹੋਏਗੀ ਵੀ ਕਿੰਨੇ ਲੋਕ ਸਾਡੇ ਤੋਂ ਤੰਗ ਆ। ਬਸ ਉਤਲੇ ਲੈਵਲ ਤੇ ਲਾਲਾ ਲਾਲਾ ਤੇ ਹਲਾ ਹਲਾ ਸਾਰਾ ਕੁਝ ਕਰੀ ਜਾਂਦੇ, ਥੱਲੇ ਗਰਾਊਂਡ ਲੈਵਲ ਤੇ ਬਹੁਤ ਮੰਦਾ ਹਾਲ ਹੈ ਜੀ। ਪ੍ਰਸ਼ਾਸਨਾਂ ਦੀ ਕੋਈ ਚੀਜ਼ ਨਹੀਂ ਹੈਗੀ ਜੀ ਕੋਈ। ਮਤਲਬ ਚਾਰ ਪੰਜ ਜਿਹੜੇ ਕਹਿ ਸਕਦੇ ਗਰੋਹ ਆ ਜਿਹੜੇ ਚੋਰੀ ਕਰਨ ਵਾਲੇ, ਉਹ ਪੂਰੇ ਕੀਤੇ ਆ, ਠੀਕ ਆ, ਉਹਨਾਂ ਦੇ ਮਗਰ ਹੀ ਇਹ ਛਡਾਉਣ ਚਲੇ ਜਾਂਦੇ ਆ ਤੇ ਬਸ ਉਹਨਾਂ ਨੂੰ ਸਾਰਾ ਸ਼ਹਿਰ ਦਿੱਤਾ ਹੋਇਆ ਜੀ। ਬਾਕੀ ਕੋਈ ਇਹ ਲੋਕਾਂ ਵਾਸਤੇ ਕੋਈ ਰਾਜ ਨਹੀਂ ਹੈਗਾ ਜੀ।
ਤੁਹਾਡਾ ਕਿ ਨੁਕਸਾਨ ਕਿੰਨਾ ਕੁ ਹੋਇਆ ਦੁਕਾਨ ਦਾ ਜੀ?
ਮੇਰਾ ਨੁਕਸਾਨ ਕਾਫੀ ਹੋ ਗਿਆ ਜੀ, ਛਿਆਲੀ ਸੰਤਾਲੀ ਆਈਟਮਾਂ ਚੁੱਕੀਆਂ, ਉਹਦੀ ਸਾਡੇ ਕੋਲ ਸੀਸੀਟੀਵੀ ਵੀਡੀਓ ਮੌਜੂਦ ਹੈ। ਨਹੀਂ ਤੇ ਪੁਲਿਸ ਨੇ ਇਹ ਵੀ ਨਹੀਂ ਮੰਨਣਾ ਵੀ ਇੰਨਾ ਸਮਾਨ ਕਿਸ ਤਰ੍ਹਾਂ ਜਾ ਸਕਦਾ ਵਾ।
ਤੇ ਆਹ ਨ- ਜਿਹੜਾ ਧਰਨਾ ਲੱਗਾ, ਇਹਦਾ ਕੋਈ ਅੱਜ ਅੱਜ ਨਿਕਲੂ ਨਹੀਂ ਆਪਣਾ ਨਤੀਜਾ ਜੀ?
ਇਹ ਤੇ ਵੇਖੋ ਜੀ, ਜਨਤਾ ਦਾ ਰੋਸ ਆ, ਜਨਤਾ ਕਰਦੀ ਪਈ ਆ। ਇਹ ਹੁਣ ਵੇਖੋ ਇਹਨਾਂ ਪ੍ਰਸ਼ਾਸਨ ਦੇ ਕੰਨਾਂ ਦੇ ਕੋਈ ਜੂੰ ਸਰਕਦੀ ਕਿ ਨਹੀਂ ਸਰਕਦੀ। ਅਜੇ ਤੱਕ ਤਾਂ ਕੋਈ ਇਹਨਾਂ ਦੇ ਅਸਰ ਨਹੀਂ ਆ। ਐਸਐਚਓ ਦੇ ਡੀਐਸਪੀ ਅੰਦਰ ਥਾਣੇ 'ਚ ਬੈਠੇ, ਉਥੋਂ ਸੀਆਈਡੀ ਵਾਲੇ ਬਾਹਰ ਘੱਲ ਦਿੰਦੇ, ਉਹ ਉਹ ਸੁਣ ਸਾਣ ਕੇ ਫੇਰ ਅੰਦਰ ਚੱਲ ਜਾਂਦੇ। ਸੀਆਈਡੀ ਵਾਲੇ ਵੀ ਇਹਨਾਂ ਨੂੰ ਗਲਤ ਰਿਪੋਰਟਾਂ ਕਰਦੇ ਪਏ ਆ ਜੀ। ਕੋਈ ਨਹੀਂ ਜੀ, ਉਹਨੇ ਕੋ ਬੋਲਣ ਵਾਲੇ, ਉਹਨੇ ਧਰਨਾ ਲਾਉਣ ਵਾਲੇ। ਇਹਨਾਂ ਨੂੰ ਇਹ ਨਹੀਂ ਦੀਦਾ ਵੀ ਸਾਰਾ ਸ਼ਹਿਰ ਬੰਦ ਆ, ਤਿੰਨ ਕਿਲੋਮੀਟਰ ਦਾ ਆਲੇ ਦੁਆਲੇ ਰਾਊਂਡ ਫਿਗਰ ਮਤਲਬ ਆਪਣਾ ਸ਼ਹਿਰ ਘੁੰਮਿਆ, ਸਾਰੀਆਂ ਦੁਕਾਨਾਂ ਬੰਦ, ਸਾਰੀ ਜਨਤਾ ਇੱਥੇ ਹਾਜ਼ਰ ਆ, ਰੌਲਾ ਪੈਣ ਡਿਆ, ਉਹ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਜੀ।